ਲੈ ਵੀ ਕਿਸਾਨ ਭਰਾਵੋ, ਦੋ ਗੱਟੇ ਡੇਗੇ ਨੇ ਅੱਜ ਪਹਿਲਾਂ, ਤੀਸਰਾ ਗੱਟਾ ਲੱਗੇ ਆ ਡੇਗਣ। ਬਸ ਅੱਜ ਸਾਢੇ ਤਿੰਨ ਤਿੰਨ ਗੱਟੇ ਰੇਹ ਦੇ ਪੈ ਗਏ ਨੇ। ਅੱਜ ਲਾਸਟ ਗੱਟਾ ਹੈ, ਲਈਏ ਰੱਬ ਦਾ ਨਾਂ। ਲਓ ਜੀ ਕਿਸਾਨ ਭਰਾਵੋ, ਜੀਰੀ ਢਾਈ ਢਾਈ ਗੱਟਾਂ ਨਾਲ ਵਿਖਾ ਦੇ ਵੀ ਕਿਸ ਤਰ੍ਹਾਂ ਹੋਈ ਹੈ ਸਾਰੀ। ਇੱਕ ਸਾਰ ਉੱਚੀ ਨਹੀਂ ਕਿਤੋਂ, ਨੀਵੀਂ ਨਹੀਂ ਕਿਤੋਂ। ਇੱਧਰ ਵੀ ਕਰ ਲਓ। ਜੀ ਆ ਲਓ ਕਿਸਾਨ ਭਰਾਵੋ,
ਇਹਦੇ ਪਾਪਾ ਮਿੰਟ 'ਚ ਜਾਈ ਜਾਂਦੀ ਹੈ, ਮਿੰਟਾਂ ਸਕਿੰਟਾਂ 'ਚ ਵੇਖੀ ਪਾਪਾ ਮਿੰਟਾਂ 'ਚ।
ਬਚੋ ਖਰਚੇ ਤੋਂ, ਇਸ ਤਰੀਕੇ ਨਾਲ ਰੇਹ ਪਾਓ, ਬਹੁਤ ਵਧੀਆ ਰੇਹ ਲੱਗਦੀ ਏ, ਕੋਈ ਕਿਸੇ ਗੱਲ ਦੀ ਦਿੱਕਤ ਨਹੀਂ। ਇੰਨੇ ਚਿਰ ਨੂੰ ਕਿੱਲਾ ਬੀਜਦਾ, ਇੰਨੇ ਚਿਰ ਨੂੰ ਚਾਲੀ ਕਿਲੋ ਪੈਂਤੀ ਕਿਲੋ ਰੇਹ ਪੈਂਦੀ ਏ ਮਸਾਂ, ਬਾਕੀ ਰਹਿ ਜਾਂਦੀ ਏ ਪੰਜ ਸੱਤ ਕਿਲੋ। ਉਹਨੂੰ ਆਪਦੇ ਹਿਸਾਬ ਨਾਲ ਕਿਤੇ ਐਡਜਸਟਮੈਂਟ ਹੋਰ ਕਿੱਲੇ 'ਚ ਕਰ ਲਓ। ਪੈਂਤੀ ਚਾਲੀ ਪੈਂਤੀ ਚਾਲੀ ਕਿਲੋ ਤੋਂ ਵੱਧ ਨਹੀਂ ਪੈਂਦੀ, ਪੈਂਤੀ ਕਿਲੋ ਚਾਲੀ ਕਿਲੋ ਪੈਂਤੀ ਕਿਲੋ ਬਸ। ਲਓ ਕਿਸਾਨ ਭਰਾਵੋ।